ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹ ਹੈ ਗੁਰੂ ਵਾਹ ਹੈ ਗੁਰੂ ਵਾਹ ਹੈ ਗੁਰੂ ਵਾਹ ਹੈ ਗੁਰੂ ਵਾਹੇ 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 ਗੁਰੂ ਵਾਹਿ ਗੁਰੂ ਵਾਹਿ ਗੁਰੂ ਆਹੇ ਗੁਰੂ ਵਾਹਿ ਗੁਰੂ ਵਾਹਿ ਗੁਰੂ ਆਹੇ ਗੁਰੂ ਵਾਹਿ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਗੁਰੂ ਵਾਹੇ वाहे गुरु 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 जी का खालसा वाहे गुरु जी की फतेह ਸੂਮ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਸ਼ਹੀਦ ਬਾਬਾ ਨੂੰ ਉਸ ਅੰਜੀ ਦੇ ਜਨਮ ਦਿਹਾੜੇ ਦੀ ਤੇ ਵਡੀਆਂ ਸੰਗਤਾਂ ਦੇ ਉਤਸ਼ਾਹ ਦੇ ਨਾਲ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਗੁਰਮੁਖ ਸਮਾਗਮ ਬਣਾਏ ਜਾ ਰਹੇ ਨੇ بڑے ਤਰਾਲੇ ਵੱਡੇ ਵੱਡੇ ਉਸ ਪੱਧਰ ਦੇ ਉੱਤੇ ਗੁਰਗੀਆਂ ਸੰਗਤਾਂ ਨੇ ਕੀਤੇ ਨੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਪਹੁੰਚ ਗਏ ਉਸ ਪੱਧਰ ਦੇ ਹਰ ਪ੍ਰਕਾਰ ਦੇ ਗੁਰੂ ਕੇ ਲੰਗਰ ਲਗਾਏ ਗਏ ਨੇ ਤੇ ਸੰਗਤਾਂ ਬਹੁਤ ਦੂਰ ਨੇੜੇ ਤੋਂ लागਲੇ ਸ਼ਹਿਰਾਂ ਤੋਂ ਪਿੰਡਾਂ ਤੋਂ ਉਮੋਂ ਆਗੇ ਬਾਹਰ ਦੇ ਜਿਹੜਿਆਂ ਦੇ ਉੱਚੇ ਸੰਗਤਾਂ ਪਹੁੰਚੀਆਂ ਹਨ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ ਪੱਤਰਕਾਰਾਂ ਭਾਈਚਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਜਿਹੜਾ ਮੀਡੀਆ ਦੇ ਵਿੱਚ ਫਲਾ ਕੇ ਸੰਗਤਾਂ ਤੱਕ ਗੁਰੂ ਦੀ ਸੰਗਤ ਦੀ ਆਵਾਜ਼ ਪਹੁੰਚਾ ਰਿਹਾ ਹੈ ਸਾਰਿਆਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਨੌ ਸੇਵ ਦੀ ਠੀਕ ਦਾ ਜੋੜ ਵੇਲਾ ਹਰ ਸਾਲ ਦੀ ਇਕਰਾਮ ਮਨਾਉਂਦੇ ਹੀ ਸੰਤ ਬਾਬਾ ਗੁਰਤੇਜ ਸਿੰਘ 47 ਕਾਬ ਵਾਲਿਆਂ ਨੂੰ ਹਰ ਸਾਲ ਹੀ ਆਪਰਾ ਚਹਿ ਕੇ ਆਈਦਾ ਹਰ ਸਾਲ ਹੀ ਸਾਡੇ ਜੋੜ ਮੇਲੇ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਂਦੇ ਨੇ ਵੱਧ ਤੋਂ ਵੱਧ ਸਾਡੇ ਸਨਾਹ ਦੇ ਟੈਲੀਫੋਨ ਤੇ ਇੱਥੇ ਪਹੁੰਚ ਕੇ ਕਰਕੇ ਕਬੱਡੀ ਦੀ ਵਾਈ ਸੈਰੀ ਕਰਦੇ ਨੇ ਇਹਨਾਂ ਸੰਤਾਂ ਦੀ ਸੰਪਰਦਾ ਜਿਹੜੀ ạtਾਰੀ ਇਲਾਕੇ ਦੇ ਵਿੱਚੋਂ ਇੱਕੋ ਇਸਰਦਾ ਗੁਰੂ ਸਰਸਪਾਲੀ ਸਾਹਿਬ ਉਹ ਹਰ ਗੱਲ ਦਾ ਸਾਡੇ ਸੰਯੋਗ ਦਿੰਦੇ ਨੇ ਜਿੱਤਰਾ ਆੜੇ ਉਹ ਲੰਗਰ ਚੱਲਦੇ ਆ ਜਾਂ ਜੋੜ ਮੇਲੇ ਹੁੰਦੇ ਆ ਕੋਈ ਵੀ ਸਾਡੇ ਕੋਈ ਨਗਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਇਹ ਕਿਤੇ ਵੀ ਜਾਣ ਤੋਂ ਨਾਂ ਨਹੀਂ ਕਰਦੇ ਪਹਿਲ ਦੇ ਆਧਾਰ ਤੇ ਸਾਰੇ ਮੁਝੇਨੇ ਛੱਡ ਕੇ ਇੱਥੇ ਆਉਂਦੇ ਨੇ ਤੇ ਸਾਡੀ ਸਾਧ ਸੰਗਤ ਤੇ ਬਾਬੇ ਨੌ ਸਿੰਘ ਸੀਦਾਂ ਦੇ ਨਾਂ ਦੇ ਇਹ ਜੋੜ ਮੇਲਾ ਚੱਲਦਾ ਤੇ ਸੀਦਾਂ ਨੂੰ ਸਾਰੀ ਸੰਗਤ ਨੂੰ ਬਰਾ ਮਿਲਦੀ ਆ ਤੇ ਚੱਬਾ ਸਾਹਿਬ ਸੀਦੋ ਆ ਕੋਈ ਮੁਰਸਲ ਚੋਰ ਕੇ ਨਕਸਾ ਦਾ ਚਲਾ ਆ ਕੇ ਨਕਸਾ ਦਾ ਜਿੰਦਰ ਸੁਖਰੋ ਜਨੇ ਮੁਰਸਲ ਆ ਤੇ ਉਹ ਹੀ ਜਨਮ ਸਥਾਨ ਆ ਇਸ ਜਿਹੜਾ ਜਨਮਸਰਾਂ ਸ਼ੁਰੂ ਤੋਂ ਹੀ ਮਹਾਰਤ ਸੰਗਠਨਾਂ ਦੀ ਆਸੇ ਪਾਸੇ ਦੇ ਜੱਜਰ ਦੇ ਟਾਰੀ ਹਲਕੇ ਦੇ ਜਿੰਨੇ ਪਿੰਡ ਜਿੱਥੋਂ ਪਿੰਡ ਚੀਚਾ ਹੋ ਗਿਆ ਨੱਤੂਪੁਰਾ ਹੋ ਗਿਆ ਪਖੜਾ ਹੋ ਗਿਆ ਹਸ਼ਿਆਰ ਨਗਰ ਹੋ ਗਿਆ ਪੁਥੇ ਹੋ ਗਿਆ ਤੇ ਚੰਦਕੋੜ ਹੋ ਗਿਆ ਸਾਰੇ ਪਿੰਡ ਲਾਬਾ ਆਪਣੇ ਚੋਰ ਦੇ ਤੇ ਹੱਬੋਂ ਵਾ ਕੇ ਪਹੁੰਚਦੇ ਨੇ ਕਿ ਬਾਬਾ ਜੀ ਦਾ ਸਤਿਕਾਰ ਹੈ ਜਿੰਨਾ ਵੀ ਉਥੇ ਜੋ ਮਾਈ ਘਟਿਆ ਇਹ ਵਾਦਾ ਨੌ ਸਿੰਘ ਜੀ ਦਾ ਦਾ ਜਿਹੜਾ ਮੇਲਾ ਵਾ ਇਹ ਬੜੀ ਦੂਰ ਤੱਕ ਵਾਦੇ ਰਵਾਧ ਹਰ ਸਾਲ ਹੀ ਵਾਦਾ ਜਾਂਦਾ ਹੈ ਕਦੇ ਤੁਸੀਂ ਨਾ ਕਰਾ ਰਹਾ ਹਾਬ ਲਾਓ ਗੁਰਦਾਰੇ ਨੂੰ ਲੈ ਕੇ ਇੱਥੋਂ ਤੱਕ ਮੇਰੇ ਸਾਹ ਦਾ 5-6 ਲੰਘ ਚੱਲੰਦਿਆ ਇੱਕ ਵੱਡਾ ਲੰਘਾ ਸਾਡਾ ਉਧਰ ਚੱਲੰਦਿਆ ਵਾ ਤੇ ਮਹਾਰਾਜ ਸਿਰਫ ਸਹੀ ਧਾਰਾ ਜੋੜ ਮੇਲੇ ਕਰਕੇ ਇਹ ਸਹੀ ਦਾ ਕਰਕੇ ਇਸਾਈ ਸੰਗਤ ਆਉਂਦੀ ਆ ਜੋ ਵੀ ਕੇ ਤੋਂ ਆਰਡਰ ਲਾਦੀ ਉਹ ਹੀ ਪੂਰਾ ਕਰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਚੀਚਾ ਅਮਰਸ਼ੀਦ ਬਾਬਾ ਨੌ ਸਿੰਘ ਜਨਮਸਥਾਨ ਜੋ ਕਿ ਉਹਨਾਂ ਦਾ ਸਾਲਾਨਾ 361ਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਤੁੰਡਾ ਮਨ ਨਾਲ ਮਨਾਇਆ ਜਾ ਰਿਹਾ ਏ ਜਿਸ ਵਿੱਚ 101 ਖੰਡ ਪਾਟਾਂ ਸਾਹਿਬ ਦੀ ਲੜੀ ਦੇ ਭੋਗ ਪਾਏ ਨੇ ਉਸ ਤੋਂ ਉਪਰੰਤ ਰਾਗੀ ਟਾਡੀ ਜਥੇ 2 ਦਿਨ ਸਮਾਗਮ ਚੱਲਿਆ ਜੀ ਉਸ ਤੋਂ ਉਪਰੰਤ ਲੰਗਰਾਂ ਦੇ ਟਿੱਕੀਆਂ ਦੇ ਗੋਲ ਗੱਪਿਆਂ ਦੇ ਜੋਸ ਦੇ ਆਈਸਕਰੀਮਾਂ ਦੇ ਬਾਬਾ ਨੌ ਸਿੰਘ ਜੀ ਦੀ ਕਿਰਪਾ ਸਦਕਾ ਨੌਜਵਾਨਾਂ ਦੇ ਨਾਲ ਸਭ ਟਿੱਕੀਆਂ ਦੇ ਲੰਗਰ, ਗੋਲ ਗੱਪਿਆਂ ਲੰਗਰ ਲਗਾਏ ਗਏ ਨੇ। ਸੋ ਸਮੂਹ ਨੌਜਵਾਨਾਂ ਸਭਾ ਨੂੰ ਮੈਂ ਹੀ ਬੇਨਤੀ ਕਰਦਾ ਹਾਂ ਕਿ ਆਪਾਂ ਸਭ ਤੋਂ ਵਾਬੇ ਕੇ ਗੁਰੂ ਸਾਹਿਬ ਦੇ ਨਾਲ ਜੁੜੀਏ। ਗੁਰੂ ਸਾਹਿਬ ਦੀ ਬਾਣੀ ਜੋ ਸਾਨੂੰ ਸਿੱਖਿਆ ਦਿੰਦੀ ਆ ਉਸ ਤੇ ਚੱਲੀਏ। ਵਾਇਗੁਰਜੀ ਕਾਲਸਾ ਵਾਇਗੁਰਜੀ ਕੀ ਫਤਿਹ ਬਾਬਾ ਲੋਹ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਧੂਮਕਾਮ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਇਹ ਬਾਬਾ ਨੋ ਸਿੰਘ ਜੀ ਦਾ 363ਵਾਂ ਸਾਲਾਨਾ ਜੋੜ ਮੇਲਾ ਹੈ ਬੜੀਆਂ ਦੂਰ ਦਰੇੜੇ ਤੋਂ ਦੇਸ਼ ਦੇ ਦੇਸ਼ ਤੋਂ ਸੰਗਤਾਂ ਆ ਕੇ ਬੜੇ ਭਾਰੀ ਉਤਸ਼ਾਹ ਦੇ ਨਾਲ ਮਾਬਾ ਜੀ ਦਾ ਮੇਲਾ ਮਨਾ ਰਹੇ ਹਨ ਅੱਜ ਇੱਥੇ ਮਤਲਬ ਬਹੁਤ ਜ਼ਿਆਦੇ ਮਤਲਬ ਰੰਗਵ ਗਿਨੇ ਕੇ ਟੋਪੜੇ ਆਈਸਕ੍ਰੀਮ ਇਲਾਕੇ ਦੀ ਸੰਗਤ ਅਤੇ ਨੌਜਵਾਨ ਸਭਾ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਅਸੀਂ ਸਭ ਨੂੰ ਇਹ ਬੇਨਤੀ ਕਰਦੇ ਆਂ ਕਿ ਮਹਾਰਾਜ ਦਾ ਜਨਮ ਦਿਹਾੜੇ ਬੜੇ ਖੁਸ਼ੀਆਂ ਚਾਹਾਂ ਨਾਲ ਮਨਾਇਆ ਜਾ ਕੇ ਸਹਿਯੋਗ ਕਰੋ ਤੇ ਵੱਧ ਚੜ ਕੇ ਲੰਗਰ ਵਿੱਚ ਹਿੱਸੇ ਪਾਇਆ ਕਰੋ ਰਾਇਦਰ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜਿੱਕੀ ਫਤਿਹ ਅਸੀਂ ਸਭ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਆਂ ਕਿ ਬੜੀ ਸ਼ਰਧਾ ਦੇ ਪਿਆਰ ਨਾਲ ਹਰੇਕ ਹੋਣਾ ਚਾਹੀਦਾ ਵਾ ਤੇ ਚਲੋ ਵੀ ਕੋਈ ਵੀ ਗਲਤ ਅੰਸਰ ਨਹੀਂ ਅਸੀਂ ਆਪਾਂ ਪੁਆਇੰਟ ਲਗਾ ਚਾਹੀਦਾ ਕਿਉਂਕਿ ਇਹ ਦੂਸਾਂ ਦੇ ਦਿਹਾੜੇ ਹੁੰਦੇ ਆ ਇਹ ਸਾਰਿਆਂ ਦੇ ਸਾਂਝੇ ਹੁੰਦੇ ਆ ਬਿਨਾਂ ਮੱਤ ਪ੍ਰੇਰਕ ਤੋਂ ਇਹ ਮੇਲੇ ਮਨਾਉਣੇ ਚਾਹੀਦੇ ਆ ਜੀ ਬੈਗ ਦੀ ਖਾਸ ਤੌਰ ਤੇ ਨੌਜਵਾਨਾਂ ਨੂੰ ਅਸੀਂ ਇਹ ਹੀ ਕਹਿੰਦੇ ਆ ਕਿ ਗੁਰੂ ਵਾਲੇ ਬਣੋ ਅਤੇ ਗੁਰੂ ਦੇ ਦਿੱਤੇ ਹੋਏ ਉਪਦੇਸ਼ ਤੇ ਚੱਲਿਆ ਜਾਵੇ ਤੇ ਤਾਂ ਜੋ ਮਤਲਬ ਕਿ ਆਉਣ ਵਾਲੇ ਆਪਾਂ ਸਮੇਂ ਵਿੱਚ ਜਿਹੜੀਆਂ ਚੰਗੀਆਂ ਪ੍ਰਾਪਤੀਆਂ ਨੂੰ ਮਿਲ ਆਪਾਂ ਪ੍ਰਾਪਤ ਕਰ ਸਕੀਏ